ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ ਔਰ ਤਾਜ਼ਾ ਸਿਆਸੀ ਮੁੱਦਿਆਂ ਦੇ ਉੱਪਰ ਜੋ ਹੈ ਚਰਚਾ ਲੈ ਕੇ ਹਾਜ਼ਰ ਹਾਂ ਤੇ ਸਵਾਗਤ ਕਰਦੇ ਹਾਂ। ਸਭ ਤੋਂ ਪਹਿਲਾਂ ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਸੋ ਡੱਲਾ ਜੀ, ਗੱਲ ਕਰੀਏ punjab ਦੀ ਸਿਆਸਤ ਦੀ ਤਾਂ ਜਿਸ ਤਰ੍ਹਾਂ ਦਾ ਮਾਹੌਲ ਬਣਿਆ ਉਹ ਕਿਤੇ ਨਾ ਕਿਤੇ ਚਿੰਤਾ ਦਾ ਕਾਰਨ ਵੀ ਬਣਦਾ ਨਜ਼ਰ ਆ ਰਿਹਾ ਹੈ। ਚਿੰਤਾ ਦਾ ਕਾਰਨ ਕਿਉਂ ਆ, ਉਹ ਮੇਰੇ ਸਵਾਲ ਤੋਂ ਜ਼ਰੂਰ ਕਲੀਅਰ ਹੋ ਜਾਏਗਾ, ਕਿਉਂਕਿ ਜੇਕਰ ਅਸੀਂ ਗੱਲ ਕਰੀਏ ਜਦੋਂ ਤੋਂ ਗਿਆਨੀ ਹਰਪ੍ਰੀਤ singh ਪੁਨਰ ਸੁਰਜੀਤ akali dal ਦੇ ਪ੍ਰਧਾਨ ਬਣੇ ਨੇ, ਕਈ ਤਰ੍ਹਾਂ ਦੀਆਂ ਚਰਚਾਵਾਂ ਔਰ ਬਿਆਨ ਜੋ ਹੈ ਸਾਹਮਣੇ ਜ਼ਰੂਰ ਆ ਰਹੇ ਨੇ। ਪਹਿਲਾਂ ਆਪਾਂ ਗਿਆਨੀ ਹਰਪ੍ਰੀਤ singh ਦੇ ਉਸ ਬਿਆਨ ਦੀ ਗੱਲ ਕਰ ਲਈਏ ਜਿਸ ਨੂੰ ਲੈ ਕੇ ਅੱਜ ਦਾ ਵਿਸ਼ਾ ਅੱਗੇ ਵਧਣ ਵਾਲਾ ਹੈ। ਉਹਨਾਂ ਨੇ ਬਿਆਨ ਦਿੱਤਾ ਕਿ ਅਸੀਂ ਐਸਜੀਪੀਸੀ ਵੀ ਲਵਾਂਗੇ, ਦਫ਼ਤਰ ਵੀ ਲਵਾਂਗੇ ਔਰ ਨਿਸ਼ਾਨ ਵੀ ਲਵਾਂਗੇ। ਤੇ ਇਸ ਤੋਂ ਬਾਅਦ ਜੋ ਹੈ sukhbir badal ਧੜੇ ਵੱਲੋਂ ਜਾਂ ਉਹਨਾਂ ਦੇ ਜਿਹੜੇ ਹੋਰ ਵਲੰਟੀਅਰ ਜਾਂ ਲੀਡਰ ਨੇ ਉਹਨਾਂ ਦੇ, ਇਸ ਬਿਆਨ ਨੂੰ ਕੁਝ ਵੱਖਰੇ ਹੀ ਢੰਗ ਦੇ ਨਾਲ ਜੋ ਹੈ ਪੇਸ਼ ਕੀਤਾ ਜਾ ਰਿਹਾ ਹੈ ਤੇ ਇਸ ਨੂੰ ਲੈ ਕੇ ਜਿਸ ਤਰ੍ਹਾਂ ਦੀ ਸ਼ਬਦਾਵਲੀ ਵੀ ਵਰਤੀ ਜਾ ਰਹੀ ਹੈ ਉਸ ਦੇ ਉੱਪਰ ਵੀ ਵੱਡੇ ਸਵਾਲ ਸਿਆਸੀ ਤਸਵੀਰ ਦੇ ਉੱਪਰ ਬਣਦੇ ਨੇ ਕਿ ਅੱਜ ਦੇ ਸਮੇਂ ਦੀ ਸਿਆਸਤ, ਖਾਸ ਤੌਰ ਤੇ ਜਦੋਂ ਆਪਾਂ panthak ਸਿਆਸਤ ਦੀ ਗੱਲ ਕਰ ਰਹੇ ਹਾਂ, ਉਦੋਂ ਤਾਂ ਇਸ ਤਰ੍ਹਾਂ ਦੀ ਸ਼ਬਦਾਵਲੀ ਬਿਲਕੁਲ ਵੀ ਨਹੀਂ ਜੱਚਦੀ। ਪਰ ਪਹਿਲੀ ਗੱਲ ਤੇ ਆ ਜਾਈਏ, ਜਿਹੜਾ ਗਿਆਨੀ ਹਰਪ੍ਰੀਤ singh ਦਾ ਬਿਆਨ ਹੈ, ਮੈਂ ਜ਼ਰੂਰ ਚਾਹੂੰਗੀ ਪਹਿਲਾਂ ਤਾਂ ਉਸੇ ਨੂੰ ਆਪਾਂ ਵਿਸਥਾਰ ਦੇ ਵਿੱਚ ਸਮਝੀਏ ਕਿ ਉਹਨਾਂ ਨੇ ਕੋਈ ਖੋਹਣ ਦੀ ਗੱਲ ਕੀਤੀ ਹੈ ਜਿਹੜਾ ਕਿ ਹੁਣ ਮੁੱਦਾ ਬਣਦਾ ਜਾ ਰਿਹਾ ਹੈ। ਤੁਸੀਂ ਜ਼ਰੂਰ ਇਸ ਦਾ ਵਿਸਥਾਰ ਕਰਿਓ।
ਦੇਖੋ, ਗਿਆਨੀ ਹਰਪ੍ਰੀਤ singh ਦਾ ਜਿਹੜਾ ਬਿਆਨ ਸੀ, ਉਹਨਾਂ ਨੇ ਕਿਹਾ ਸੀ ਕਿ ਐਸਜੀਪੀਸੀ ਲੈਣੀ, ਅਸੀਂ ਚੋਣ ਨਿਸ਼ਾਨ ਵੀ ਲਵਾਂਗੇ ਔਰ ਅਸੀਂ ਦਫ਼ਤਰ ਵੀ ਲਵਾਂਗੇ। ਜਦੋਂ ਡੈਲੀਗੇਟ ਇਜਲਾਸ ਗਿਆਨੀ ਹਰਪ੍ਰੀਤ singh ਨੂੰ ਪ੍ਰਧਾਨ ਚੁਣ ਕੇ ਡੈਲੀਗੇਟ ਇਜਲਾਸ ਦਾ ਇਹ ਦਾਅਵਾ ਆਉਂਦਾ ਹੈ ਕਿ shiromani akali dal ਦਾ ਪ੍ਰਧਾਨ ਚੁਣਿਆ ਗਿਆ ਗਿਆਨੀ ਹਰਪ੍ਰੀਤ singh ਨੂੰ, ਤੇ ਗਿਆਨੀ ਹਰਪ੍ਰੀਤ singh ਨੇ ਆਪਣੀ ਜਿਹੜੀ ਸਪੀਚ ਕੀਤੀ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਸੀ। ਗੁਰੂ ਸਾਹਿਬ ਦੀ ਹਜ਼ੂਰੀ 'ਚ ਗਿਆਨੀ ਹਰਪ੍ਰੀਤ singh ਨੇ ਗੱਲਾਂ ਕਹੀਆਂ ਨੇ। ਔਰ ਜੇ ਅਸੀਂ ਗਿਆਨੀ ਹਰਪ੍ਰੀਤ singh ਦਾ ਬਿਆਨ ਸੁਣੀਏ, ਉਹਨਾਂ ਨੇ ਕਿਤੇ ਵੀ ਖੋਹਣ ਦੀ ਗੱਲ ਨਹੀਂ ਕੀਤੀ। ਪਰ ਇਹ ਬਦਕਿਸਮਤੀ ਹੈ punjab ਦੀ ਸਿਆਸਤ ਦੀ, ਜਾਂ ਮੈਂ ਕਹੂੰਗਾ ਵੀ ਇਹ badal ਧੜੇ ਦਾ ਪੈਂਤੜਾ ਹੈ ਕਿ ਉਹ ਇਸ ਗੱਲ ਨੂੰ ਮੰਚਾਂ ਤੇ ਲੈ ਗਏ ਕਿ ਗਿਆਨੀ ਹਰਪ੍ਰੀਤ singh ਐਸਜੀਪੀਸੀ ਦਫ਼ਤਰ ਤੇ ਚੋਣ ਨਿਸ਼ਾਨ ਖੋਹਣ ਦੀ ਗੱਲ ਕਰ ਰਹੇ ਨੇ। ਉਹ ਇਸ ਤਰੀਕੇ ਦਾ ਨੈਰੇਟਿਵ ਉਹਨਾਂ ਨੇ ਬਣਾਇਆ। ਦੇਖੋ, ਜਿਹੜੀ ਸਾਡੀ ਸਿਆਸਤ ਹੈ punjab ਦੀ ਜਾਂ ਦੇਸ਼ ਦੀ, ਨੈਰੇਟਿਵ ਦਾ ਭਾਵ ਧਾਰਨਾ। ਧਾਰਨਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਵਿਰੋਧੀਆਂ ਦੇ ਖਿਲਾਫ ਨਾ ਪੱਖੀ ਧਾਰਨਾ। ਜਿਵੇਂ ਹੁਣ ਗਿਆਨੀ ਹਰਪ੍ਰੀਤ singh ਦੇ ਖਿਲਾਫ ਇੱਕ ਨਾ ਪੱਖੀ ਧਾਰਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਗਿਆਨੀ ਹਰਪ੍ਰੀਤ singh ਨੇ ਖੋਹਣ ਦੀ ਗੱਲ ਕੀਤੀ ਹੈ। ਗਿਆਨੀ ਹਰਪ੍ਰੀਤ singh ਨੇ ਉਸ ਭਾਸ਼ਣ 'ਚ ਕਿਤੇ ਵੀ ਐਸਜੀਪੀਸੀ, ਚੋਣ ਨਿਸ਼ਾਨ ਜਾਂ ਦਫ਼ਤਰ ਖੋਹਣ ਦੀ ਗੱਲ ਨਹੀਂ ਕੀਤੀ। ਗੁਰੂ ਸਾਹਿਬ ਦੀ ਹਜ਼ੂਰੀ 'ਚ ਉਹਨਾਂ ਨੇ ਇਹ ਜ਼ਰੂਰ ਕਿਹਾ ਕਿ ਐਸਜੀਪੀਸੀ ਵੀ ਲੈਣੀ ਹੈ, ਅਸੀਂ ਚੋਣ ਨਿਸ਼ਾਨ ਵੀ ਲਵਾਂਗੇ ਔਰ ਦਫ਼ਤਰ ਵੀ ਲਵਾਂਗੇ। ਔਰ ਜਦੋਂ ਉਸ ਧੜੇ ਦਾ ਇਹ ਦਾਅਵਾ ਹੈ ਕਿ shiromani Akali Dal ਅਸੀਂ ਹਾਂ, ਤੇ ਆਪਣੇ ਪੰਥ 'ਚ, ਵਰਕਰਾਂ 'ਚ ਜੋਸ਼ ਭਰਨ ਦੇ ਲਈ ਕਿ ਅਸੀਂ ਤਕੜੇ ਰਹੀਏ, ਉਹਨਾਂ ਨੇ ਤਕਰੀਰ ਕੀਤੀ। ਵਿਰੋਧ ਕਰਨ ਦਾ ਹੱਕ sukhbir badal ਦੇ ਧੜੇ ਨੂੰ ਬਿਲਕੁਲ ਹੈ, ਲੇਕਿਨ ਉਹਦੀ ਵਿਆਖਿਆ ਗਲਤ ਨਹੀਂ ਹੋਣੀ ਚਾਹੀਦੀ ਰਾਜਨੀਤਿਕ ਤੌਰ ਤੇ, ਕਿਉਂਕਿ ਇਸ ਤਰ੍ਹਾਂ ਦੇ ਪੈਂਤੜਿਆਂ ਨਾਲ ਜਿਹੜਾ ਨੁਕਸਾਨ ਹੈ ਉਹ sukhbir badal ਧੜੇ ਦਾ ਹੋਣਾ ਹੈ। ਲੋਕਾਂ ਦੇ ਵਿੱਚ ਹਰ ਮੰਚ ਤੇ, ਕੱਲ੍ਹ ਮੈਂ ਈਸੜੂ ਦਾ ਭਾਸ਼ਣ ਸੁਣ ਰਿਹਾ ਸੀ, ਉੱਥੇ ਵੀ ਵੱਖ-ਵੱਖ ਲੀਡਰਾਂ ਨੇ ਕਿਹਾ ਕਿ ਗਿਆਨੀ ਹਰਪ੍ਰੀਤ singh ਖੋਹਣ ਦੀਆਂ ਗੱਲਾਂ ਕਰ ਰਹੇ ਨੇ। ਔਰ ਮੈਂ ਇੱਥੇ ਬੜੀ ਨਿਮਰਤਾ ਦੇ ਨਾਲ ਹਰਜੋਤ ਜੀ ਇਹ ਗੱਲ ਕਰਨੀ ਚਾਹੂੰਗਾ, ਕੱਲ੍ਹ ਸਵੇਰੇ ਪੂਰੇ ਤੱਥਾਂ ਦੇ ਨਾਲ ਮੈਂ ਇਸ ਗੱਲ ਦੀ ਵਿਆਖਿਆ ਕਰੂੰਗਾ ਕਿ ਕਿਵੇਂ ਅੱਜ ਗਿਆਨੀ ਹਰਪ੍ਰੀਤ singh ਦੀ ਜਾਨ ਨੂੰ ਖਤਰਾ ਹੈ। ਇਹ ਮੈਂ ਬੜੀ ਜ਼ਿੰਮੇਵਾਰੀ ਦੇ ਨਾਲ ਇਹ ਗੱਲ ਕਹਿਣਾ ਔਰ ਤੱਥਾਂ ਦੇ ਆਧਾਰ ਤੇ ਸਵੇਰ ਨੂੰ ਮੈਂ ਇਹ ਪੂਰੀ ਗੱਲ ਦੀ ਵਿਆਖਿਆ ਵੀ ਕਰੂੰਗਾ। ਔਰ ਗਿਆਨੀ ਹਰਪ੍ਰੀਤ singh ਉਹਨਾਂ ਨੂੰ ਬੇਨਤੀ ਹੈ ਕਿ ਗਿਆਨੀ ਹਰਪ੍ਰੀਤ singh ਔਰ ਉਹਨਾਂ ਦੇ ਜਿਹੜੇ ਆਲੇ ਦੁਆਲੇ ਦੇ ਉਹਨਾਂ ਦੇ ਸਾਥੀ ਹੈ, ਉਹ ਸਾਰੇ ਸੁਚੇਤ ਹੋ ਕੇ ਰਹਿਣ, ਕਿਉਂਕਿ ਸਾਡੀ ਸਿਆਸਤ ਹੈ ਜਿਹੜੀ ਉਹਦਾ ਨਿਘਾਰ ਬਹੁਤ ਹੇਠਲੇ ਪੱਧਰ ਤੱਕ ਚਲਿਆ ਗਿਆ। ਮੈਂ ਕਿਸੇ ਇੱਕ ਵਿਅਕਤੀ ਨੂੰ ਦੋਸ਼ੀ ਨਹੀਂ ਕਹਿ ਰਿਹਾ, ਪਰ ਉਹਨਾਂ ਦੀ ਜਾਨ ਨੂੰ ਖਤਰਾ ਹੈ। ਉਹਨਾਂ ਕੋਲੇ ਸੁਰੱਖਿਆ ਮੈਨੂੰ ਲੱਗਦਾ ਹੋਣੀ ਹੈ, ਕਿਉਂਕਿ ਮੇਰੀ ਮੁਲਾਕਾਤ ਨਹੀਂ ਹੋਈ ਗਿਆਨੀ ਹਰਪ੍ਰੀਤ singh ਉਹਨਾਂ ਦੇ ਨਾਲ ਕਦੀ ਵੀ ਨਿੱਜੀ ਤੌਰ ਤੇ। ਸੋ ਪਰ ਸੁਚੇਤ ਹੋਣ ਦੀ ਲੋੜ ਹੈ ਗਿਆਨੀ ਹਰਪ੍ਰੀਤ singh ਨੂੰ ਅੱਜ ਦੇ ਹਾਲਾਤਾਂ 'ਚ। ਹੁਣ ਮੈਂ ਅੱਗੇ ਵਧਾਂ। ਉਹਨਾਂ ਨੇ ਖੋਹਣ ਦੀ ਗੱਲ ਕਿਤੇ ਨਹੀਂ ਕੀਤੀ, ਪਰ badal ਧੜਾ ਲਗਾਤਾਰ ਇਹ ਗੱਲਾਂ ਕਰ ਰਿਹਾ ਹੈ ਕਿ ਉਹ ਖੋਹਣ ਦੀ ਗੱਲ ਕਰ ਰਹੇ ਨੇ ਔਰ ਇਹ ਧਾਰਨਾ ਗਿਆਨੀ ਹਰਪ੍ਰੀਤ singh ਦੇ ਖਿਲਾਫ ਬਣਾਈ ਜਾ ਰਹੀ ਹੈ ਕਿ ਇਹਦੇ ਨਾਲ ਇਹ ਧਾਰਨਾ ਬਣਾ ਕੇ ਅਸੀਂ, badal ਧੜੇ ਦੀ ਕੋਸ਼ਿਸ਼ ਹੈ ਕਿ ਅਸੀਂ ਆਪਣੀ ਵਲੰਟੀਅਰ ਵਰਕਰ ਲੀਡਰਸ਼ਿਪ ਦੇ ਵਿੱਚ ਉਤਸ਼ਾਹ ਭਰ ਦਈਏ ਲੋਕਾਂ 'ਚ ਤੇ ਸਾਨੂੰ ਕੋਈ ਛੱਡ ਕੇ ਨਾ ਜਾਵੇ ਜਾਂ ਅਸੀਂ ਤਕੜੇ ਹੋ ਜਾਈਏ। ਹੁਣ ਮੈਂ ਅੱਗੇ ਵਧਣ ਤੋਂ ਪਹਿਲਾਂ ਗਿਆਨੀ ਹਰਪ੍ਰੀਤ singh ਦਾ ਉਸ ਦਿਨ ਦਾ, ਜਿਸ ਦਿਨ ਉਹ ਪ੍ਰਧਾਨ ਬਣੇ, ਚੁਣਿੰਦਾ ਮੈਂ ਉਹਨਾਂ ਦਾ 3 ਕੁ ਮਿੰਟ ਦਾ ਭਾਸ਼ਣ ਪੂਰਾ ਕਢਵਾਇਆ ਆਪਣੀ ਟੀਮ ਨੂੰ ਕਹਿ ਕੇ, ਹਰਜੋਤ ਜੀ। ਔਰ ਗਿਆਨੀ ਹਰਪ੍ਰੀਤ singh ਹਰ ਗੱਲ ਦੀ ਵਿਆਖਿਆ ਉਹ 'ਚ ਕਰਦੇ ਨੇ ਔਰ ਜਿਹੜਾ ਇਲਜ਼ਾਮ ਲੱਗ ਰਿਹਾ ਹੈ ਕਿ ਗਿਆਨੀ ਹਰਪ੍ਰੀਤ singh ਵਾਲੇ ਪਾਸੇ ਉਹਨਾਂ ਨੇ ਵੱਖਰਾ ਚੁੱਲ੍ਹਾ ਬਣਾ ਲਿਆ, ਗਿਆਨੀ ਹਰਪ੍ਰੀਤ singh ਕਹਿੰਦੇ ਕਿ ਸੁਧਾਰ ਲਹਿਰ ਨੇ ਤਾਂ ਉਸੇ ਦਿਨ 2 ਦਸੰਬਰ ਨੂੰ ਸ਼ਾਮ ਨੂੰ ਆਪਣਾ ਚੁੱਲ੍ਹਾ ਸਮੇਟਤਾ ਸੀ, ਲੇਕਿਨ badal ਧੜੇ ਨੇ ਸੁਧਾਰ ਲਹਿਰ ਦੇ ਲੀਡਰਾਂ ਦੇ ਨਾਲ ਨਾ ਜੱਫੀ ਪਾਈ, ਨਾ ਉਹਨਾਂ ਨੂੰ ਬੁਲਾਇਆ ਸਤਿਕਾਰ ਨਾਲ ਔਰ ਨਾ ਹੀ 7 ਮੈਂਬਰੀ ਕਮੇਟੀ ਨੂੰ ਸੱਦਿਆ। ਸੋ 7 ਮੈਂਬਰੀ ਕਮੇਟੀ ਤੇ ਦਬਾਅ ਪਾਏ ਗਏ badal ਧੜੇ ਵੱਲੋਂ ਵੱਖ-ਵੱਖ ਲੀਡਰਾਂ ਤੇ, ਔਰ ਗਿਆਨੀ ਹਰਪ੍ਰੀਤ ਕਹਿੰਦੇ 2 ਲੀਡਰ ਅਸਤੀਫਾ ਵੀ ਦੇ ਗਏ ਤੇ ਫਿਰ 5 ਮੈਂਬਰੀ ਕਮੇਟੀ ਰਹਿ ਗਈ। ਗਿਆਨੀ ਹਰਪ੍ਰੀਤ singh ਦੀ ਇਹ ਗੱਲ ਸੁਣ ਲਈਏ।
ਜਿਹੜੀ ਵੱਖਰੇ ਚੁੱਲ੍ਹੇ ਦੇ ਇਲਜ਼ਾਮ ਲੱਗਦੇ ਕਿ ਪੰਜ ਮੈਂਬਰੀ ਕਮੇਟੀ ਵਾਲਿਆਂ ਨੇ ਵੱਖਰਾ ਚੁੱਲ੍ਹਾ ਬਣਾ ਲਿਆ, ਉਹ ਕਹਿੰਦੇ ਅਸੀਂ ਤਾਂ ਵੱਖਰਾ ਚੁੱਲ੍ਹਾ ਬਣਾਇਆ ਹੀ ਨਹੀਂ, ਸੁਧਾਰ ਲਹਿਰ ਨੇ ਤਾਂ ਚੁੱਲ੍ਹਾ ਸਮੇਟ ਲਿਆ ਸੀ, badal ਧੜੇ ਨੇ ਉਹਨਾਂ ਨੂੰ ਨਾਲ ਨਹੀਂ ਲਿਆ, ਤੇ ਜਿਹਦੇ ਕਰਕੇ ਫਿਰ ਇਹ ਜਿਹੜਾ ਚੁੱਲ੍ਹਾ, ਇਹ ਅਸਲੀ ਚੁੱਲ੍ਹਾ ਹੈ, ਹੁਣ ਇਹ ਪੰਥ ਦਾ ਵੱਖਰਾ ਚੁੱਲ੍ਹਾ ਹੈ। ਸੁਣਦੇ ਹਾਂ ਇੱਕ ਵਾਰੀ ਗਿਆਨੀ harpreet singh ਦੀ ਗੱਲ, ਉਸ ਤੋਂ ਬਾਅਦ ਫਿਰ ਮੈਂ ਆਪਣਾ ਵਿਸ਼ਲੇਸ਼ਣ ਜਾਰੀ ਰੱਖਦਾ।
ਇੱਕ ਹੈ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਲੈਣੀ ਹੈ ਅਸੀਂ, ਦੂਜਾ ਚੋਣ ਨਿਸ਼ਾਨ ਤੇ ਤੀਜਾ ਦਫ਼ਤਰ ਲਵਾਂਗੇ ਅਸੀਂ। ਤੇ ਜਦੋਂ ਉਹ ਆਪਣਾ ਚੁੱਲ੍ਹਾ ਲੈ ਕੇ ਘਰੇ ਵੜ ਗਏ, 7 ਮੈਂਬਰੀ ਕਮੇਟੀ ਬਣਾਈ ਸੀ ਸ੍ਰੀ ਅਕਾਲ ਤਖਤ ਸਾਹਿਬ ਨੇ, ਤੇ ਉਹਨਾਂ ਨੇ ਅੰਦਰ ਬੈਠਿਆਂ ਨੇ ਆਪਣਾ ਚੁੱਲ੍ਹਾ ਲੈ ਕੇ ਆਪਣੇ ਚੁੱਲ੍ਹੇ ਤੇ ਅੰਦਰ ਬੈਠਿਆਂ ਨੇ 7 ਮੈਂਬਰੀ ਕਮੇਟੀ ਨੂੰ ਮਜਬੂਰ ਕੀਤਾ ਕਿ ਤੁਸੀਂ ਅਸਤੀਫੇ ਦੇ ਦਿਓ। ਆ ਬੈਠੇ ਨੇ ਝੁੰਦਾ ਸਾਹਿਬ, ਦੱਸ ਕੇ ਵੀ ਗਏ ਨੇ ਸਾਡੇ ਤੇ ਦਬਾਅ ਪਏ, ਅਸਤੀਫੇ ਦੇ ਦਿਓ। ਦੋਵਾਂ ਨੇ ਅਸਤੀਫੇ ਦੇਤੇ। ਔਰ ਮੈਨੂੰ ਫਖਰ ਹੋ ਰਿਹਾ ਅੱਜ ਕਿ ਮੈਂ ਇਹਨਾਂ ਪੰਜਾਂ ਦੇ ਨਾਂ ਜਿਹੜੇ ਆ ਉਹ ਆਪਣੇ ਹੱਥੀਂ ਲਿਖੇ ਸੀ ਤੇ ਇਹਨਾਂ ਨੇ ਮੇਰੇ ਲਿਖੇ ਹੋਏ ਨਾਵਾਂ ਦੀ ਲਾਜ ਰੱਖੀ ਪੰਜਾਂ ਨੇ। ਇਹਨਾਂ ਨੇ ਕਿਹਾ ਹੁਣ ਅਸੀਂ ਕੀ ਕਰੀਏ? ਆਦੇਸ਼ ਤਾਂ ਸੀ ਕਿ ਇੱਕੋ ਚੁੱਲ੍ਹੇ ਤੇ ਬੈਠਣਾ, ਉਹ ਤਾਂ ਚੁੱਲ੍ਹਾ ਲੈ ਕੇ ਅੰਦਰ ਵੜ ਗਏ। ਇਹਨਾਂ ਨੇ ਬੂਹੇ ਠਕਠਕਾਏ, ਪੰਜ ਮੈਂਬਰੀ ਕਮੇਟੀ ਨੇ ਬੂਹੇ ਠਕਠਕਾਏ, ਖੋਲੋ, ਗੱਲ ਕਰੋ ਸਾਡੇ ਨਾਲ ਆ ਕੇ। ਕਹਿੰਦੇ ਅਸੀਂ ਨਹੀਂ ਸੁਣਦੇ, ਤੁਸੀਂ ਅਸਤੀਫੇ ਦੇ ਕੇ ਆਓ। ਇਹ ਫਿਰ ਪੰਥ ਕੋਲ ਗਏ। ਪੰਥ ਦੇ ਅੱਗੇ ਇਹਨਾਂ ਪੰਜਾਂ ਨੇ ਝੋਲੀ ਅੱਡੀ ਤੇ ਪੰਥ ਨੇ ਇਹਨਾਂ ਦੀ ਝੋਲੀ ਦੇ ਵਿੱਚ mitti ਪਾਈ ਔਰ ਇਹਨਾਂ ਦੇ ਕੋਲ ਇਹਨਾਂ ਨੂੰ ਪਾਣੀ ਦਿੱਤਾ ਵੀ ਜਾਓ, ਜਾ ਕੇ ਆਪਣੀ mitti ਤੇ ਆਪਣੇ ਪਾਣੀ ਦੇ ਨਾਲ ਗੁੰਨੋ ਤੇ ਵੱਖਰਾ ਚੁੱਲ੍ਹਾ ਬਣਾਓ। 15 ਲੱਖ punjab ਦੇ ਲੋਕਾਂ ਨੇ, ਜਿਹਦੇ ਵਿੱਚੋਂ sikh ਵੀ ਨੇ, ਹਿੰਦੂ ਵੀ ਨੇ, ਉਹਨਾਂ ਨੇ ਆਪਣੇ ਘਰ ਦੇ ਵਿਹੜਿਆਂ ਦੇ ਵਿੱਚੋਂ ਇਹਨਾਂ ਦੀ ਝੋਲੀ ਦੇ ਵਿੱਚ mitti ਪਾਈ ਤੇ ਉਸ mitti ਦੇ ਨਾਲ ਅੱਜ ਇਹ ਚੁੱਲ੍ਹਾ ਤਿਆਰ ਹੋਇਆ। ਤੇ ਹੁਣ ਉਹ ਸਾਨੂੰ ਕਹਿੰਦੇ ਨੇ ਇਹ ਵੱਖਰਾ ਚੁੱਲ੍ਹਾ ਬਣਾ ਲਿਆ, ਅਕਾਲ ਤਖਤ ਦੇ ਆਦੇਸ਼ ਦੀ ਉਲੰਘਣਾ ਜੀ। ਇਹ ਵੱਖਰਾ ਨਹੀਂ ਬਣਾਇਆ, ਤੁਹਾਡੇ ਕਰਕੇ ਇਹ ਵੱਖਰਾ ਬਣਿਆ। ਹੁਣ ਇਹੋ ਹੀ ਅਸਲੀ ਚੁੱਲ੍ਹਾ ਹੈ, ਇਹੋ ਹੀ ਅਸਲੀ ਚੁੱਲ੍ਹਾ ਹੈ ਔਰ ਇਹਦੇ ਤੇ ਹੀ ਹੁਣ ਇਕੱਠਾ ਹੋਣਾ ਪਏਗਾ ਸਭ ਨੂੰ। ਔਰ ਮੈਂ ਇਹ ਅਪੀਲ ਕਰਦਾ ਉਸ ਚੁੱਲ੍ਹੇ ਦੇ ਆਲੇ ਦੁਆਲੇ ਬੈਠੇ ਆਗੂਆਂ ਨੂੰ ਵੀ ਕਿ ਇਸ ਚੁੱਲ੍ਹੇ 'ਚ ਕੁਝ ਨਹੀਂ ਰਿਹਾ, ਹੁਣ ਇਹਦੇ 'ਚ ਅੱਗ ਨਹੀਂ ਤਪਣੀ ਹੈ, ਤੇ ਰੋਟੀਆਂ ਕਿੱਥੋਂ ਲਾਹ ਲਓਗੇ ਤੁਸੀਂ? ਹੁਣ ਸਾਡੇ ਕੋਲੇ ਆਓ। ਆਉਣਾ ਪਊਗਾ ਉਹਨਾਂ ਨੂੰ।
ਮੈਨੂੰ ਇੱਕ ਕਹਿੰਦਾ, ਕਹਿੰਦਾ ਆ ਤਾਂ ਜਾਈਏ ਜੀ, ਪਰ ਦੇਖੋ ਜੀ, ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਵੀ ਟਿਕਟ ਦੇਵਾਂਗੇ। ਮੈਂ ਕਿਹਾ ਟਿਕਟ ਰੇਲ ਦੀ ਲੈ ਲਿਓ, ਤੁਹਾਨੂੰ ਕਿਸੇ ਮੰਜ਼ਿਲ ਤੇ ਤਾਂ ਲਾਹ ਦੂਗੀ। ਟ੍ਰੇਨ ਦੀ ਟਿਕਟ ਲੈ ਲਿਓ, ਤੁਹਾਨੂੰ ਕਿਸੇ ਮੰਜ਼ਿਲ ਤੇ ਤਾਂ ਲਾਹ ਦੂਗੀ। ਇਹਨਾਂ ਦੀ ਟਿਕਟ ਤਾਂ ਲੈ ਕੇ ਕਰੋਗੇ ਕੀ? ਇਹਨਾਂ ਦੀ ਟਿਕਟ ਤਾਂ ਲੈ ਕੇ ਤੁਸੀਂ ਕਰੋਗੇ ਕੀ? ਇਹ ਤੋਂ ਤਾਂ ਟ੍ਰੇਨ ਦੀ ਟਿਕਟ ਲੈ ਲਿਓ, ਬੱਸ ਦੀ ਟਿਕਟ ਲੈ ਲਿਓ, ਤੁਹਾਨੂੰ ਕਿਸੇ ਮੰਜ਼ਿਲ ਤੇ ਪਹੁੰਚਾ ਦੂਗੀ। ਇਹਨੇ ਮੰਜ਼ਿਲ ਤੇ ਨਹੀਂ ਪਹੁੰਚਾਉਣਾ। ਹੁਣ ਸਰਦਾਰ ਇਕਬਾਲ singh ਝੂੰਦਾ ਜੀ ਨੇ ਅੱਜ ਇੱਕ ਬੜੀ ਵਧੀਆ ਗੱਲ ਕਹੀ ਹੈ ਕਿ ਅੱਜ 11 ਅਗਸਤ ਹੈ ਔਰ 11 ਅਗਸਤ 1740 ਨੂੰ ਅੱਜ ਦੇ ਦਿਨ ਮੱਸੇ ਰੰਗੜ ਦਾ ਸਿਰ ਵੱਢਿਆ ਸੀ ਭਾਈ ਮਹਿਤਾਬ singh ਮੀਰਾਂਕੋਟ ਜੀ ਤੇ ਭਾਈ ਸਾਹਿਬ ਭਾਈ ਸੁੱਖਾ singh ਜੀ ਮਾੜੀ ਕੰਬੋਕੀ ਵਾਲਿਆਂ ਨੇ। ਤੇ ਅੱਜ ਅਸੀਂ ਤਿੰਨ ਦਹਾਕਿਆਂ ਤੋਂ ਜਿਸ panthak ਰਾਜਨੀਤੀ ਦੇ ਉੱਤੇ ਇੱਕ ਪਰਿਵਾਰ ਦੀ ਇਜਾਰੇਦਾਰੀ ਸੀ, ਉਹ ਖਤਮ ਕਰ ਦਿੱਤੀ ਹੈ।
ਸੋ ਗੱਲ ਅਸੀਂ ਸੁਣੀ ਗਿਆਨੀ ਹਰਪ੍ਰੀਤ singh ਹੁਣਾਂ ਦੀ, ਕਿਤੇ ਵੀ ਉਹਨਾਂ ਨੇ ਖੋਹਣ ਦਾ ਜ਼ਿਕਰ ਨਹੀਂ ਕੀਤਾ। ਅਸਲ 'ਚ ਜਿਹੜੀ ਗੱਲ ਹੈ, ਜਿਹੜੀ ਸਿਆਸੀ ਤਾਕਤ ਹੈ, ਉਹਦੀ ਜ਼ੋਰ ਅਜ਼ਮਾਇਸ਼ ਤਾਂ ਚੱਲ ਰਹੀ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਕਿਉਂਕਿ ਗਿਆਨੀ ਹਰਪ੍ਰੀਤ singh ਜਦੋਂ ਪ੍ਰਧਾਨ ਚੁਣ ਲਏ ਗਏ ਤੇ ਉਸੇ ਪਲ ਸ਼ੁੱਧ ਰਾਜਨੀਤਿਕ ਵਿਅਕਤੀ ਵੀ ਉਹ ਬਣ ਗਏ, ਪਰ ਕਿਉਂਕਿ ਉਹ ਗਿਆਨੀ ਹਰਪ੍ਰੀਤ singh ਜਥੇਦਾਰ ਰਹੇ ਨੇ, ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਰਹੇ ਨੇ, ਤਖਤ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਰਹੇ ਨੇ, ਔਰ ਉਹ ਮੀਰੀ ਤੇ ਪੀਰੀ ਦੇ ਸਿਧਾਂਤ ਦੀ ਉਹ ਵਿਆਖਿਆ ਕਰਦੇ ਰਹੇ ਨੇ ਜੋ ਗੁਰੂ ਸਾਹਿਬਾਨਾਂ ਦੇ ਆਦੇਸ਼ ਸੀ। ਸੋ ਇਸ ਕਰਕੇ ਗਿਆਨੀ ਹਰਪ੍ਰੀਤ singh ਨਵੇਂ ਸਿਆਸਤਦਾਨ ਨੇ ਜਾਂ ਸਿਆਸਤ ਸਮਝਦੇ ਨਹੀਂ, ਅਜਿਹਾ ਨਹੀਂ ਹੈ। ਉਹ ਠੀਕ ਹੈ ਕਿ ਜਦੋਂ ਗੱਲ punjab ਦੀ ਸਿਆਸਤ 'ਚ sukhbir badal ਦੇ ਸਾਹਮਣੇ ਆ ਜਾਂਦੀ ਹੈ ਤੇ sukhbir badal ਵੀ ਕੌੜੇ ਸ਼ਬਦ ਵਰਤਦੇ ਨੇ। ਕੌੜੇ ਸ਼ਬਦ ਵਰਤਣਾ ਔਰ ਕਿਸੇ ਦੇ ਖਿਲਾਫ ਕੌੜੇ ਸ਼ਬਦ ਵਰਤਣਾ ਇੱਕ ਸੀਮਾ ਤੱਕ, ਉਹ ਰਾਜਨੀਤੀ 'ਚ ਅਸੀਂ ਆਮ ਦੇਖਦੇ ਹਾਂ ਕਿ ਭੜਾਸ ਕੱਢ ਲਈ, ਗੁੱਸਾ ਕੱਢ ਲਿਆ, ਪਰ ਕਿਸੇ ਦੇ ਖਿਲਾਫ ਝੂਠ ਦੇ ਆਧਾਰ ਤੇ ਧਾਰਨਾ ਪੈਦਾ ਕਰਨੀ, ਇਹ ਤਾਂ ਨੰਗਾ ਚਿੱਟਾ ਸੱਚ ਹੈ ਨਾ। ਗੁਰੂ ਸਾਹਿਬ ਦੀ ਹਜ਼ੂਰੀ 'ਚ ਗਿਆਨੀ ਹਰਪ੍ਰੀਤ singh ਨੇ ਇੱਕ ਵਾਰ ਨਹੀਂ ਕਿਹਾ ਕਿ ਉਹਨਾਂ ਨੇ ਐਸਜੀਪੀਸੀ ਚੋਣ ਨਿਸ਼ਾਨ ਜਾਂ ਦਫ਼ਤਰ ਖੋਹਣਾ ਹੈ। ਤੇ ਹੁਣ ਉਹਨਾਂ ਦੇ ਵਿਰੋਧੀ ਮੰਚਾਂ ਤੇ ਇਸੇ ਤਰ੍ਹਾਂ ਦਾ ਪ੍ਰਚਾਰ ਕਰ ਰਹੇ ਨੇ ਕਿ ਗਿਆਨੀ ਹਰਪ੍ਰੀਤ singh ਖੋਹਣ ਦੀ ਗੱਲ ਕਰ ਰਹੇ ਨੇ। ਸੋ ਮੈਨੂੰ ਲੱਗਦਾ ਜਿਹੜੇ panthak ਲੋਕ ਨੇ, ਉਹ ਸਮਝਦੇ ਨੇ ਇਸ ਗੱਲ ਨੂੰ ਕਿ ਗਿਆਨੀ harpreet singh ਦੇ ਬਾਰੇ 'ਚ ਜਿਹੜੀਆਂ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ, ਉਹ ਕਿਤੇ ਨਾ ਕਿਤੇ ਜਿਹੜੇ ਦੂਸਰੀ ਧਿਰ ਦੇ ਲੋਕ ਨੇ, ਉਹ ਉਸ ਪੱਧਰ ਤੇ ਮੁਕਾਬਲਾ ਕਰਨ ਦੀ ਸਥਿਤੀ 'ਚ ਨਹੀਂ ਰਹੇ ਜਿਸ ਪੱਧਰ ਤੇ ਗਿਆਨੀ harpreet singh ਖੜੇ ਨੇ। ਜਿਹੜਾ ਵਿਅਕਤੀ ਲੰਮਾ ਸਮਾਂ 4-5 ਸਾਲ ਦੇ ਕਰੀਬ ਉਹਨਾਂ ਨੇ ਬਤੌਰ ਜਥੇਦਾਰ ਸਾਹਿਬਾਨ ਆਪਣੀ ਭੂਮਿਕਾ ਅਦਾ ਕੀਤੀ ਹੈ। ਕੋਈ ਵੀ ਵਿਅਕਤੀ ਅਗਰ 4-5 ਸਾਲ ਤੱਕ ਬਤੌਰ ਜਥੇਦਾਰ ਆਪਣੀਆਂ ਸੇਵਾਵਾਂ ਦਿੰਦਾ ਹੈ, ਭਾਵੇਂ ਉਹ ਜਥੇਦਾਰ ਰਵੇ ਜਾਂ ਨਾ ਰਵੇ ਤਖਤ ਸਾਹਿਬਾਨਾਂ ਦਾ, ਪਰ ਉਸ ਵਿਅਕਤੀ ਦੇ ਖਿਲਾਫ ਜਿਹੜੀ ਭਾਸ਼ਾ ਹੈ ਉਹ ਹੇਠਲੇ ਪੱਧਰ ਦੀ ਨਹੀਂ ਵਰਤੀ ਜਾਣੀ ਚਾਹੀਦੀ। ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਗਿਆਨੀ harpreet singh ਦੇ ਖਿਲਾਫ ਬਹੁਤ ਹੇਠਲੇ ਪੱਧਰ ਦੀ ਭਾਸ਼ਾ badal ਧੜੇ ਦੇ ਲੋਕ ਵਰਤ ਰਹੇ ਨੇ ਔਰ ਮੰਚਾਂ ਤੇ ਵਰਤ ਰਹੇ ਨੇ। ਮੈਨੂੰ ਕੋਈ ਤੱਥ ਦੇਣ ਦੀ ਲੋੜ ਨਹੀਂ, ਪਬਲਿਕ ਮੰਚਾਂ ਤੇ badal ਧੜੇ ਦੇ ਲੋਕ ਬਹੁਤ ਹੇਠਲੇ ਪੱਧਰ ਦੀ ਭਾਸ਼ਾ ਗਿਆਨੀ harpreet singh ਦੇ ਬਾਰੇ ਵਰਤ ਰਹੇ ਨੇ। ਔਰ ਮੈਂ ਸੁਣ ਰਿਹਾ ਸੀ ਇੱਕ ਮੰਚ ਤੇ ਗਿਆਨੀ harpreet singh ਦੀ ਤੁਲਨਾ ਰਾਵਣ ਨਾਲ ਕੀਤੀ ਗਈ। ਰਾਵਣ ਵੀ ਵਿਦਵਾਨ ਸੀ, ਠੀਕ ਹੈ, ਮੈਂ ਉਸ ਸੰਦਰਭ 'ਚ ਨਹੀਂ ਪੈਣਾ, ਮੈਂ ਉਸ ਵਿਆਖਿਆ 'ਚ ਨਹੀਂ ਜਾਂਦਾ, ਪਰ ਮੈਨੂੰ ਇਹ ਲੱਗਦਾ ਹੈ ਕਿ ਸਿਆਸਤ ਦਾ ਪੱਧਰ ਐਡਾ ਹੇਠਾਂ ਨਹੀਂ ਸੀ ਡਿੱਗਣਾ ਚਾਹੀਦਾ punjab ਦੇ ਵਿੱਚ, ਜਿਹੜਾ ਡਿੱਗ ਗਿਆ। ਔਰ ਮੈਨੂੰ ਇਹ ਲੱਗਦਾ ਕਿ ਕਿਉਂਕਿ ਜਿਹੜੇ ਸਾਡੇ panthak ਲੋਕ ਨੇ, ਜਿਹੜੇ ਗੁਰੂ ਸਾਹਿਬਾਨਾਂ ਦੀ ਫਿਲਾਸਫੀ ਤੇ ਆਪਣੀ ਜ਼ਿੰਦਗੀ ਜਿਉਂਦੇ ਨੇ, ਉਹ ਜ਼ਰੂਰ ਇਹਨਾਂ ਸਾਰੀਆਂ ਗੱਲਾਂ ਨੂੰ ਬਹੁਤ ਬਰੀਕੀ ਤੇ ਗਹਿਰਾਈ ਦੇ ਨਾਲ ਸਮਝਦੇ ਨੇ। ਔਰ ਘੱਟੋ ਘੱਟ sukhbir badal ਦੇ ਧੜੇ ਦੇ ਵਿੱਚ ਜਿਹੜੇ ਬੁੱਧੀਮਾਨ ਲੋਕ ਨੇ, ਬੁੱਧੀਜੀਵੀ ਨੇ, ਜਿਹੜੇ ਸਿਆਣੇ ਨੇ, ਬਹੁਤ ਜ਼ਿਆਦਾ ਸਿਆਣੇ ਸਾਰੇ ਹੀ ਨੇ, ਪਰ ਮੈਂ ਬਹੁਤ ਜ਼ਿਆਦਾ ਜਿਹੜੇ ਸਮਝਦਾਰ ਸਿਆਣੇ ਨੇ, ਜਿਹੜੇ ਉਸ ਸਥਿਤੀ 'ਚ ਨੇ ਕਿ ਉਹ ਨੌਜਵਾਨ ਆਗੂਆਂ ਨੂੰ ਜਾਂ ਜਿਹੜੇ ਲੋਕ ਜ਼ਿਆਦਾ ਤਿੱਖੀਆਂ ਗੱਲਾਂ ਕਰ ਰਹੇ ਨੇ, ਜਿਹੜੇ ਉਹਨਾਂ ਨੂੰ ਸਮਝਾ ਸਕਦੇ ਨੇ, ਉਹਨਾਂ ਨੂੰ ਸਮਝਾਉਣ। ਇਹਦੇ ਵਿੱਚ badal ਧੜੇ ਦੇ ਲੀਡਰਾਂ ਦਾ ਫਾਇਦਾ ਹੈ, ਕਿਉਂਕਿ ਮੈਂ ਬਾਰ-ਬਾਰ ਕਹਿਣਾ ਕਿ ਪੰਥ ਦੇ ਵਿੱਚ, ਸੰਗਤ ਦੇ ਵਿੱਚ ਤੁਹਾਡੀ ਸਥਿਤੀ ਕੀ ਹੈ ਸਿਆਸਤ 'ਚ, ਇਹ ਇਸ ਗੱਲ ਤੋਂ ਪਤਾ ਲੱਗਦੀ ਹੈ ਕਿ ਤੁਹਾਡੀ ਪੋਲੀਟੀਕਲ ਤਾਕਤ ਕਿੱਥੇ ਖੜੀ ਹੈ। ਅੱਜ badal ਧੜੇ ਦੀ ਪੋਲੀਟੀਕਲ ਤਾਕਤ ਸਿਰਫ ਇੱਕ ਪਾਰਲੀਮੈਂਟ ਦੀ ਸੀਟ ਤੱਕ ਖੜੀ ਹੈ। ਬੀਬੀ ਹਰਸਿਮਰਤ ਕੌਰ badal ਜਿੱਤੇ ਹੈ ਔਰ 10 ਸੀਟਾਂ punjab 'ਚ ਉਹਨਾਂ ਨੇ ਆਪਣੀ ਜ਼ਮਾਨਤ ਗਵਾਈ ਹੈ। ਔਰ ਜਿਹੜੇ sukhbir badal Aam Aadmi party ਨੂੰ ਜ਼ਮਾਨਤ ਜ਼ਬਤ ਪਾਰਟੀ ਕਿਹਾ ਕਰਦੇ ਸੀ badal ਧੜੇ ਵਾਲੇ, ਅੱਜ ਉਹ 94-95 ਵਿਧਾਇਕਾਂ ਨਾਲ, 3 ਮੈਂਬਰ ਪਾਰਲੀਮੈਂਟਾਂ ਨਾਲ punjab 'ਚ ਹੈ। 3 ਮੈਂਬਰ ਬੀਜੇਪੀ ਦੇ ਤਾਂ punjab 'ਚ ਆਇਆ ਕਰਦੇ ਸੀ ਕਿ 3 ਐਮਪੀ ਬੀਜੇਪੀ ਦੇ ਬਣ ਗਏ।
ਮਤਲਬ ਉਸ ਧਿਰ ਨੇ ਵੀ punjab 'ਚ ਤਿੰਨ ਤਿੰਨ ਐਮਪੀ ਬਣਾਏ ਨੇ, ਜਿਸ ਧਿਰ ਬਾਰੇ ਕਿਹਾ ਜਾਂਦਾ ਹੈ ਕਿ ਇਹਦਾ punjab 'ਚ ਆਧਾਰ ਨਹੀਂ। ਤੇ ਫਿਰ ਜਿਹੜੇ shiromani Akali Dal Badal ਧੜੇ ਦਾ punjab 'ਚ ਆਧਾਰ ਹੈ, ਅਗਰ ਉਹਦੀਆਂ ਜ਼ਮਾਨਤਾਂ ਜ਼ਬਤ ਹੋ ਰਹੀਆਂ ਨੇ, ਤੇ ਬਾਦਲ ਧੜੇ ਨੂੰ ਵੀ ਬਹੁਤ ਗੰਭੀਰਤਾ ਦੇ ਨਾਲ ਸੋਚਣਾ ਚਾਹੀਦਾ ਹੈ ਕਿ panthak ਵੋਟ ਨੇ ਜਿਹੜੇ ਜਾਂ panthak ਵੋਟਰ ਨੇ ਜਿਹੜੇ, ਉਹ ਉਸ ਧਿਰ ਦੇ ਨਾਲ ਹੀ ਖੜਦੇ ਨੇ ਜਿਹੜੇ ਗੁਰੂ ਸਾਹਿਬਾਨਾਂ ਦੀਆਂ ਫਿਲਾਸਫੀਆਂ ਤੇ ਚੱਲਦੇ ਨੇ। ਠੀਕ ਹੈ, ਤੁਸੀਂ ਸਿਆਸਤ ਕਰਨੀ ਹੈ, ਤੁਸੀਂ ਇੱਕ ਦਾਇਰੇ 'ਚ ਰਹਿ ਕੇ ਇੱਜ਼ਤ ਦੇ ਨਾਲ ਤੁਸੀਂ ਵਿਰੋਧ ਕਰ ਲਓ, ਤੁਸੀਂ ਸਿਆਸੀ ਟਿੱਪਣੀਆਂ ਕਰ ਲਓ, ਬਰਦਾਸ਼ਤ ਕਰਨ ਯੋਗ ਕੌੜੀ ਭਾਸ਼ਾ ਵਰਤ ਲਓ, ਪਰ ਹੇਠਲੇ ਪੱਧਰ ਦੇ ਸ਼ਬਦ ਨਹੀਂ ਵਰਤੇ ਜਾਣੇ ਚਾਹੀਦੇ ਜਿਸ ਤਰ੍ਹਾਂ ਦੇ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਵਰਤੇ ਜਾ ਰਹੇ ਨੇ। ਮੈਂ ਬਹੁਤ ਸਾਰੇ ਇਸ ਤਰੀਕੇ ਦੇ ਅਲੱਗ-ਅਲੱਗ ਜਿਹੜੇ ਵੀਡੀਓ ਨੇ, Akali Dal ਦੇ ਲੀਡਰਾਂ ਦੇ ਖੁੱਲੇ ਮੰਚਾਂ ਤੇ ਜਿਹੜੇ ਵੀਡੀਓ ਨੇ, ਉਹ ਸਾਰੇ ਵੀਡੀਓ ਮੈਂ ਲੱਭ-ਲੱਭ ਕੇ ਮੈਂ ਆਪਣੀ ਟੀਮ ਦੀ ਡਿਊਟੀ ਲਾਈ ਹੈ, ਕਿਉਂਕਿ ਮੈਂ ਸੁਣੇ ਨੇ ਕਈ, ਤੇ ਉਹ ਸਵੇਰ ਨੂੰ ਉਹ ਸਾਰੇ ਵਿਸਥਾਰ ਦੇ ਵਿੱਚ ਮੈਂ ਉਹਦੇ ਤੇ ਹਰਜੋਤ ਜੀ ਵਿਸ਼ਲੇਸ਼ਣ ਕਰਨ ਦੀ ਕੋਸ਼ਿਸ਼ ਕਰੂੰਗਾ। ਪਰ ਮੈਂ ਜਿਹੜੀ ਪਹਿਲਾਂ ਗੱਲ ਕਹੀ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਜਾਨ ਨੂੰ ਖਤਰਾ ਹੈ, ਸੋ punjab ਦੇ ਡੀਜੀਪੀ ਜਾਂ punjab ਦਾ ਕੋਈ ਪੁਲਿਸ ਅਫਸਰ ਅਗਰ ਕੋਈ ਤੱਥ ਲੈਣਾ ਚਾਹੁੰਦਾ ਹੈ ਤੇ ਉਹ ਬਿਲਕੁਲ ਬੜੇ ਸਤਿਕਾਰ ਨਾਲ ਉਹ ਮੇਰੇ ਨਾਲ ਗੱਲ ਕਰ ਸਕਦੇ ਆ, ਮੈਂ ਉਹਨਾਂ ਨਾਲ ਉਹ ਵੀ ਤੱਥ ਸਾਂਝੇ ਕਰ ਦੂੰ। ਬਾਕੀ ਸਵੇਰ ਨੂੰ ਪੂਰੀ ਵਿਆਖਿਆ ਕਰਾਂਗੇ ਕਿ ਸਿਆਸਤ ਦਾ ਪੱਧਰ punjab 'ਚ ਨਹੀਂ ਡਿੱਗਣਾ ਚਾਹੀਦਾ ਸੀ। ਇਹ ਗੱਲ ਬੜੀ ਚਿੰਤਾਜਨਕ ਜਿਹੜੀ ਸਥਿਤੀ ਹੈ ਇਹ punjab 'ਚ ਬਣੀ ਹੈ।
ਬਿਲਕੁਲ ਡੱਲਾ ਜੀ, ਇੱਥੇ ਮੈਂ ਗੱਲ ਜ਼ਰੂਰ ਇਹ ਵੀ ਕਰਨਾ ਚਾਹੂੰਗੀ, sukhbir badal ਧੜੇ ਵੱਲੋਂ ਵੀ ਕਈ ਬੜੇ ਹੀ ਸਮਝਦਾਰ ਆਗੂ ਵੀ ਨੇ ਜਿਹੜੇ ਬੜੇ ਸਿਆਣੇ ਤਰੀਕੇ ਨਾਲ ਆਪਣਾ ਵਿਰੋਧ ਔਰ ਆਪਣੀ ਗੱਲ ਵੀ ਰੱਖ ਰਹੇ ਨੇ। ਅਗਰ ਮੈਂ ਗੱਲ ਕਰਾਂ ਡਾਕਟਰ ਦਲਜੀਤ ਸਿੰਘ ਚੀਮਾ ਦੀ, ਜਿਨ੍ਹਾਂ ਨੇ ਗੱਲ ਕੀਤੀ ਕਿ ਅਸੀਂ ਜੋ ਹੈ ਕਾਨੂੰਨੀ ਕਾਰਵਾਈ ਅੱਗੋਂ ਦੀ ਕਰਾਂਗੇ ਆਪਣੀ ਪਾਰਟੀ, ਆਪਣੇ ਦਫ਼ਤਰ, ਆਪਣੇ ਚੋਣ ਨਿਸ਼ਾਨ ਦੇ ਲਈ। ਸੋ ਇਸ ਦੇ ਉੱਪਰ ਵੀ ਗੱਲ ਜ਼ਰੂਰ ਸਾਂਝੀ ਕਰਿਓ। ਮੈਂ ਜ਼ਰੂਰ ਚਾਹੂੰਗੀ ਉਹਨਾਂ ਦਾ ਬਿਆਨ ਵੀ ਆਪਾਂ ਜ਼ਰੂਰ ਦਰਸ਼ਕਾਂ ਦੇ ਨਾਲ ਸਾਂਝਾ ਕਰੀਏ ਤੇ ਇਸ ਉੱਪਰ ਵੀ ਅੱਗੋਂ ਤੁਸੀਂ ਵਿਆਖਿਆ ਜ਼ਰੂਰ ਕਰਿਓ।
ਨਹੀਂ ਦੇਖੋ, ਬਿਲਕੁਲ ਤੁਹਾਡਾ ਬੜਾ ਤੁਸੀਂ ਮਹੱਤਵਪੂਰਨ ਗੱਲ ਕਹੀ। sukhbir badal ਧੜੇ 'ਚ ਬਹੁਤ ਸਾਰੇ ਲੀਡਰ ਨੇ ਜਿਹੜੇ ਮੈਂ ਪਹਿਲਾਂ ਵੀ ਕਿਹਾ ਕਿ ਬੁੱਧੀਜੀਵੀ ਔਰ ਬੁੱਧੀਮਾਨ ਨੇ। ਡਾਕਟਰ ਦਲਜੀਤ ਸਿੰਘ ਚੀਮਾ ਨੇ ਪ੍ਰੈਸ ਕਾਨਫਰੰਸ ਕਰਕੇ ਇਸ ਗੱਲ ਤੇ ਇਤਰਾਜ਼ ਜਤਾਇਆ ਕਿ ਦੂਜਾ ਧੜਾ shiromani Akali Dal ਨਹੀਂ ਹੈ, ਉਹ ਸਾਡਾ ਨਾਮ ਨਾ ਵਰਤੇ, ਔਰ ਉਹਦੇ ਪਿੱਛੇ ਤਰਕ ਦਿੱਤੇ ਡਾਕਟਰ ਦਲਜੀਤ ਸਿੰਘ ਚੀਮਾ ਨੇ। ਦੇਖੋ, ਇਹ ਤਾਂ ਗੱਲ ਹੈ ਨਾ ਕਿ shiromani Akali Dal ਦਾ ਟਾਈਟਲ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਧਿਰ ਦਾਅਵਾ ਕਰਦੀ ਹੈ ਕਿ ਅਸੀਂ ਹੀ shiromani Akali Dal ਹਾਂ। ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੇ ਹਵਾਲੇ ਦੇ ਸੰਬੰਧ 'ਚ ਦਾਅਵਾ ਕਰ ਰਹੇ ਨੇ ਔਰ ਡਾਕਟਰ ਦਲਜੀਤ ਸਿੰਘ ਚੀਮਾ ਦਾਅਵਾ ਕਰ ਰਹੇ ਨੇ ਕਿਉਂਕਿ ਇਸ shiromani Akali Dal Badal ਦੇ shiromani Akali Dal ਇਹ ਕਹਿੰਦੇ ਸਾਡੇ ਕੋਲੇ ਮਾਨਤਾ ਵੀ ਹੈ, ਸੰਵਿਧਾਨ ਦੇ ਦਾਇਰੇ 'ਚ ਅਸੀਂ ਰਜਿਸਟ੍ਰੇਸ਼ਨ ਕਰਾਈ ਹੈ, ਸਾਡੇ ਕੋਲੇ ਚੋਣ ਕਮਿਸ਼ਨ ਨੇ ਸਾਨੂੰ ਸਿੰਬਲ ਦਿੱਤਾ ਹੈ। ਇਹਨਾਂ ਦਾ ਇਹ ਦਾਅਵਾ ਬਿਲਕੁਲ ਸਹੀ ਹੈ। ਔਰ ਇਹ ਵੀ ਗੱਲ ਕਹਿ ਰਹੇ ਨੇ ਕਿ ਅਸੀਂ ਕਾਨੂੰਨੀ ਲੜਾਈ ਲੜਾਂਗੇ, ਅਸੀਂ ਕ੍ਰਿਮੀਨਲ ਕੰਪਲੇਂਟ ਫਾਈਲ ਕਰਾਂਗੇ।
ਪਰ ਜਿਹੜਾ ਇਹਨਾਂ ਦਾ ਗੱਲ ਕਰਨ ਦਾ ਤਰੀਕਾ ਹੈ ਡਾਕਟਰ ਦਲਜੀਤ ਸਿੰਘ ਚੀਮਾ ਹੋਣਾਂ ਦਾ, ਉਹ ਠੀਕ ਹੈ। ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਤੇ ਆਪਣਾ ਦਾਅਵਾ ਰੱਖਿਆ, ਇਹਨਾਂ ਨੇ ਕਿਤੇ ਵੀ ਧਮਕਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਮੇਰਾ ਜਿਹੜੀ ਪਹਿਲੀ ਗੱਲ ਸੀ, ਉਹਨਾਂ akali dal ਦੇ ਲੀਡਰਾਂ ਬਾਰੇ ਸੀ ਜਿਹੜੇ ਸ਼ਰੇਆਮ ਇਹ ਕਹਿ ਰਹੇ ਨੇ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਖੋਹਣ ਦੀ ਗੱਲ ਕੀਤੀ। ਗਿਆਨੀ ਹਰਪ੍ਰੀਤ ਸਿੰਘ ਨੇ ਖੋਹਣ ਦੀ ਗੱਲ ਨਹੀਂ ਕੀਤੀ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ। ਇੱਕ ਵਾਰੀ ਡਾਕਟਰ ਦਲਜੀਤ ਸਿੰਘ ਚੀਮਾ ਦਾ ਪੱਖ ਵੀ ਆਪਾਂ ਰੱਖ ਦਿੰਦੇ ਹਾਂ ਵੀ ਉਹਨਾਂ ਨੇ ਕਿਹੜੀ ਗੱਲ ਕਹੀ, ਔਰ ਇਸ ਤੋਂ ਇਲਾਵਾ ਵੀ shiromani akali dal ਦੇ ਲੀਡਰ ਆਪਣਾ ਕੋਈ ਪੱਖ ਚਾਹਣ ਕਿ ਅਸੀਂ ਦਿਖਾਈਏ, ਅਸੀਂ ਨਿਸ਼ਚਿਤ ਤੌਰ ਤੇ ਉਹਨਾਂ ਦਾ ਪੱਖ ਵੀ ਵਿਖਾਵਾਂਗੇ। ਤੁਸੀਂ ਆਪਣਾ ਪੱਖ ਸਾਡੇ ਤੱਕ ਭੇਜੋ।
ਹੁਣ ਅਸੀਂ ਆਪਣੇ ਜਿਹੜੇ ਲੀਗਲ ਐਕਸਪਰਟਸ ਆ, ਕਾਨੂੰਨਦਾਨ ਆ, ਬੈਸਟ ਤੋਂ ਬੈਸਟ ਜਿਹੜੇ ਸਾਡੇ, ਉਹਨਾਂ ਨਾਲ ਸਾਰਾ ਮਸ਼ਵਰਾ ਜਿਹੜਾ ਉਹ ਕਰ ਰਹੇ ਆ ਔਰ ਇਹਦੇ ਵਾਸਤੇ ਅਸੀਂ ਅਦਾਲਤ ਦੇ ਵਿੱਚ ਕ੍ਰਿਮੀਨਲ ਕੰਪਲੇਂਟ ਉਹ ਜਿਹੜੀ ਆ ਉਹ ਪਾਰਟੀ ਵੱਲੋਂ ਫਾਈਲ ਕਰਾਂਗੇ, ਕਿਉਂਕਿ ਜਾਲਸਾਜ਼ੀ ਹੈ, 420 ਹੈ। ਇਸ ਕਰਕੇ ਜਿਹੜੇ ਜਾਲਸਾਜ਼ੀ ਕਰ ਰਹੇ ਆ, ਮੈਂ ਉਹਨਾਂ ਭਰਾਵਾਂ ਨੂੰ ਬੇਨਤੀ ਕਰਦਾ ਕਿ ਅੱਜ ਤੋਂ ਬਾਅਦ ਸੋਚ ਕੇ ਇਹ ਫੈਸਲਾ ਕਰਿਓ। ਪਾਰਟੀ ਇਸ ਗੱਲ ਦੇ ਉੱਤੇ ਅਟਲ ਆ, ਅਸੀਂ ਪਾਰਟੀ 'ਚ ਫੈਸਲਾ ਕਰ ਲਿਆ ਕਿ ਕਿਸੇ ਵੀ ਤਰੀਕੇ ਅਸੀਂ shiromani akali dal ਦੇ ਨਾਮ ਦੇ ਉੱਤੇ ਜਿਹੜਾ ਉਹ ਜਾਲਸਾਜ਼ੀ ਨਹੀਂ ਹੋਣੀ। ਆਹ ਨੋਟੀਫਿਕੇਸ਼ਨ ਹੈ ਸਾਡਾ ਇਲੈਕਸ਼ਨ ਕਮਿਸ਼ਨ ਵੱਲੋਂ ਕੀਤਾ ਹੋਇਆ। ਆਹ ਮੇਰੇ ਕੋਲੇ ਜਿਹੜੀ ਕਾਪੀ ਹੈ, ਇਹ ਜਦੋਂ ਮਰਜਰ ਹੋਇਆ ਸੀ ਨਾ ਵੱਖ-ਵੱਖ ਦਲਾਂ ਦਾ 1996 ਦੇ ਵਿੱਚ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪ੍ਰਧਾਨ ਬਣੇ ਸੀ, ਉਦੋਂ ਸਾਰੇ ਡਾਕੂਮੈਂਟ ਸਾਰਿਆਂ ਨੇ ਇਕੱਠੇ ਕਰਕੇ ਤੇ ਇਲੈਕਸ਼ਨ ਕਮਿਸ਼ਨ ਨੂੰ ਦੇ ਕੇ ਤੇ ਇਹ ਨੋਟੀਫਿਕੇਸ਼ਨ ਉਸ ਦਿਨ ਦਾ 1996 ਦਾ, 19/3/1996 ਦਾ। ਇਹਦੀਆਂ ਪਹਿਲੀਆਂ ਜਿਹੜੀਆਂ ਲਾਈਨਾਂ ਮੈਂ ਨੋਟੀਫਿਕੇਸ਼ਨ ਦੀਆਂ ਪੜ੍ਹ ਦੇਣਾ। ਇਹ ਜਿਹੜਾ ਹੈਗਾ published in the Extraordinary Gazette of India Part 2 Section 3। ਇਹ ਇਦਾਂ ਨਹੀਂ ਹੁੰਦਾ ਵੀ ਪਾਰਟੀਆਂ ਹਵਾ 'ਚ ਨਹੀਂ ਬਣ ਜਾਂਦੀਆਂ।
ਤੁਸੀਂ ਦੇਖੋ, ਡਾਕਟਰ ਦਲਜੀਤ ਸਿੰਘ ਚੀਮਾ ਦੀ ਆਪਾਂ ਗੱਲ ਸੁਣੀ, ਉਹਨਾਂ ਨੇ ਆਪਣਾ ਦਾਅਵਾ ਰੱਖਿਆ। shiromani akali dal ਦੇ ਨਾਮ ਨੂੰ ਲੈ ਕੇ ਵਿਵਾਦ ਜ਼ਰੂਰ ਹੈ। ਡਾਕਟਰ ਦਲਜੀਤ ਸਿੰਘ ਚੀਮਾ ਔਰ sukhbir badal ਦੇ ਧੜੇ ਦਾ ਦਾਅਵਾ ਹੈ ਕਿ shiromani akali dal ਅਸੀਂ ਹਾਂ, ਵਿਧੀ ਵਿਧਾਨ ਸੰਵਿਧਾਨ। ਦੂਸਰੀ ਧਿਰ ਉਹ ਕਹਿ ਰਹੀ ਹੈ ਕਿ 2 ਦਸੰਬਰ ਦੇ ਹੁਕਮਨਾਮੇ ਮੁਤਾਬਕ 7 ਮੈਂਬਰੀ ਕਮੇਟੀ ਬਣੀ, 5 ਮੈਂਬਰੀ ਨੂੰ ਹੁਕਮ ਹੋਇਆ, ਅਸੀਂ shiromani akali dal ਦੀ ਭਰਤੀ ਕੀਤੀ ਵਿਧੀ ਵਿਧਾਨ ਮੁਤਾਬਕ, ਦੂਸਰਾ ਧੜਾ ਬਾਗੀ ਹੋ ਗਿਆ ਤੇ ਅਸੀਂ ਡੈਲੀਗੇਟ ਚੁਣ ਕੇ ਹੁਣ ਗਿਆਨੀ ਹਰਪ੍ਰੀਤ ਸਿੰਘ ਨੂੰ shiromani akali dal ਦਾ ਪ੍ਰਧਾਨ ਬਣਾਇਆ। ਇਹ ਉਹਨਾਂ ਦਾ ਦਾਅਵਾ ਹੈ। ਇਹ ਦਾਅਵੇ ਸਿਆਸਤ ਦੇ ਵਿੱਚ ਲੋਕਾਂ 'ਚ ਜਾਂਦੇ ਨੇ, ਲੋਕ ਫੈਸਲਾ ਕਰਦੇ ਨੇ, ਪੰਥ ਫੈਸਲਾ ਕਰਦਾ ਹੈ। ਪਰ ਕਿਸੇ ਨੂੰ ਧਮਕਾਉਣਾ ਜਾਂ ਇਹ ਕਹਿਣਾ ਕਿ ਉਹਨਾਂ ਨੇ ਗੁਰੂ ਸਾਹਿਬ ਦੀ ਹਜ਼ੂਰੀ 'ਚ ਚੋਣ ਨਿਸ਼ਾਨ, ਦਫ਼ਤਰ ਤੇ ਐਸਜੀਪੀਸੀ ਖੋਹਣ ਦੀ ਗੱਲ ਕੀਤੀ ਹੈ, ਮੈਨੂੰ ਲੱਗਦਾ ਤਰਕ ਸੰਗਤ ਨਹੀਂ ਹੈ। ਹਾਲਾਂਕਿ ਗਿਆਨੀ ਹਰਪ੍ਰੀਤ ਸਿੰਘ ਜਿਹੜੀ ਅਦਾਲਤੀ ਕੇਸ ਵਾਲੀ ਗੱਲ ਹੈ, ਉਹਦੇ ਤੇ ਉਹਨਾਂ ਨੇ ਟਿੱਪਣੀ ਕੀਤੀ ਸੀ ਪ੍ਰੈਸ ਕਾਨਫਰੰਸ 'ਚ 2-3 ਦਿਨ ਪਹਿਲਾਂ। ਇੱਕ ਵਾਰੀ ਛੋਟੀ ਜਿਹੀ 5 ਸੈਕਿੰਡ ਦੀ ਗੱਲ ਗਿਆਨੀ ਹਰਪ੍ਰੀਤ ਸਿੰਘ ਦੀ ਸੁਣ ਲਈਏ ਤੇ ਉਹਦੇ ਨਾਲ ਹੀ ਅਸੀਂ ਇਜਾਜ਼ਤ ਲਵਾਂਗੇ। ਔਰ ਕੋਈ ਵੀ ਧਿਰ, ਕੋਈ ਵੀ ਸਿਆਸੀ ਧਿਰ ਕੋਈ ਆਪਣਾ ਪੱਖ ਰੱਖਣਾ ਚਾਹਵੇ ਜਾਂ ਕੋਈ ਜਨਤਕ ਧਿਰ, ਤੇ ਤੁਸੀਂ ਆਪਣੀ ਗੱਲ ਸਾਡੇ ਤੱਕ ਪਹੁੰਚਾਓ, ਅਸੀਂ ਜ਼ਰੂਰ ਤੁਹਾਡੀ ਗੱਲ ਵੀ ਸਾਂਝੀ ਕਰਾਂਗੇ। ਗਿਆਨੀ ਹਰਪ੍ਰੀਤ ਸਿੰਘ ਦੀ ਅਖੀਰ 'ਚ ਗੱਲ ਸੁਣ ਲਈਏ।
ਉਹਨਾਂ ਨੂੰ ਕਹੇ ਜੀ, ਇੱਕ ਵਾਰੀ ਛੱਡ ਕੇ 100 ਵਾਰੀ ਕਰੋ ਔਰ ਅਸੀਂ ਜੇਲ੍ਹ ਜਾਣ ਵਾਸਤੇ ਬਿਲਕੁਲ ਤਿਆਰ ਹਾਂ ਜੀ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਅੱਜ ਇਸ ਬਹੁਤ ਹੀ ਖਾਸ ਔਰ ਅਹਿਮ ਮੁੱਦਾ ਜੋ ਸੀ, ਜ਼ਰੂਰ ਇਸ ਉੱਪਰ ਗੱਲ ਕਰਨੀ ਜ਼ਰੂਰੀ ਸੀ, ਇਸ ਉੱਪਰ ਵਿਸ਼ਲੇਸ਼ਣ ਕਰਨਾ ਵੀ ਬਹੁਤ ਜ਼ਰੂਰੀ ਸੀ ਕਿ ਆਖਿਰ ਜਿਹੜੀ ਸਿਆਸਤ ਦਾ ਪੱਧਰ ਇੰਨਾ ਨੀਵਾਂ ਕਿਉਂ ਜਾ ਰਿਹਾ ਹੈ, ਕਿਉਂ ਜੋ ਹੈ ਸ਼ਬਦਾਂ ਦੀ ਮਰਿਆਦਾ ਨਹੀਂ ਰੱਖੀ ਜਾ ਰਹੀ। ਸੋ ਅੱਗੋਂ ਵੀ ਜੋ ਹੈ ਪੰਜਾਬ ਦੀ ਸਿਆਸਤ ਤੇ ਨਜ਼ਰ ਬਣਾਈ ਰੱਖਾਂਗੇ, ਖਾਸ-ਖਾਸ ਮੁੱਦਿਆਂ ਦੇ ਉੱਪਰ ਜੋ ਹੈ ਤੁਹਾਡਾ ਵਿਸ਼ਲੇਸ਼ਣ ਡੱਲਾ ਜੀ ਜ਼ਰੂਰ ਦਰਸ਼ਕਾਂ ਨਾਲ ਸਾਂਝੇ ਕਰਦੇ ਰਵਾਂਗੇ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਧੰਨਵਾਦ।